ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਪਰਮਜੀਤ ਸਿੰਘ ਭੱਟੀ, ਪਿੰਡ ਡਸਕਾ, ਜ਼ਿਲ੍ਹਾ ਸੰਗਰੂਰ। ਅੱਜ ਮੈਂ ਆਪ ਜੀ ਦੇ ਵਿੱਚ ਇੱਕ ਐਸੀ ਵੀਡੀਓ ਲੈ ਕੇ ਆਇਆ, ਕੁਝ ਐਸੀਆਂ ਬਿਮਾਰੀਆਂ ਦੇ ਇਲਾਜ ਲੈ ਕੇ ਆਇਆ ਜਿਹੜੀਆਂ ਆਪਣੇ ਆਮ ਜੀਵਨ ਦੇ ਵਿੱਚ ਹੁੰਦੀਆਂ ਨੇ ਔਰ ਘਰ ਦੇ ਵਿੱਚ ਹੀ 100% ਉਹਨਾਂ ਦਾ ਇਲਾਜ ਹੈ। ਪਰਮੇਸ਼ਰ ਦਰਬਾਰ ਸਿਹਤ ਸੁਧਾਰ ਮਿਸ਼ਨ ਦੇ ਤਹਿਤ ਆਪ ਜੀ ਦੇ ਵਿੱਚ ਅੱਜ ਮੈਂ ਤਿੰਨ ਬਿਮਾਰੀਆਂ ਦਾ ਇਲਾਜ ਲੈ ਕੇ ਆਇਆ, ਜਿਨ੍ਹਾਂ ਪਹਿਲੀ ਹੈਗੀ ਆ ਫੋੜਾ ਫਿਣਸੀ, ਦੂਜੇ ਨੰਬਰ ਤੇ ਟੀਕਾ ਪੱਕ ਜਾਣਾ ਔਰ ਤੀਸਰੇ ਨੰਬਰ ਤੇ ਹੈ ਕਿਸੇ ਵੀ ਪ੍ਰਕਾਰ ਦੀ ਸੱਟ ਵੱਜੀ ਹੋਵੇ ਉਹਦਾ ਜ਼ਖਮ। ਸੋ ਇਹ ਤਿੰਨ ਚੀਜ਼ਾਂ ਨੇ: ਟੀਕਾ ਪੱਕ ਜਾਣਾ, ਟੀਕਾ ਪੱਕ ਜਾਣਾ, ਫੋੜਾ ਫਿਣਸੀ ਔਰ ਕਿਸੇ ਵੀ ਪ੍ਰਕਾਰ ਦਾ ਕੋਈ ਜ਼ਖਮ ਜਿਹੜਾ ਠੀਕ ਨਾ ਹੁੰਦਾ ਹੋਵੇ। ਸੋ ਇਹ ਤਿੰਨ ਚੀਜ਼ਾਂ ਦਾ ਇਲਾਜ ਤੁਹਾਡੇ ਘਰ ਦੇ ਵਿੱਚ, ਤੁਹਾਡੀ ਰਸੋਈ ਦੇ ਵਿੱਚ ਹੈ। ਪਹਿਲੇ ਨੰਬਰ ਤੇ ਲੈਣੀ ਹੈ ਤੁਸੀਂ ਕਣਕ, ਦੂਜੇ ਨੰਬਰ ਤੇ ਜੌਂ ਔਰ ਤੀਜੇ ਨੰਬਰ ਤੇ ਲੈਣੀ ਹੈ ਮੂੰਗੀ ਦੀ ਦਾਲ ਸਾਬਤ। ਤਿੰਨ ਚੀਜ਼ਾਂ ਲੈ ਲਓ ਤੁਸੀਂ, 100-100 ਗ੍ਰਾਮ, 50-50 ਗ੍ਰਾਮ, ਜਿਸ ਹਿਸਾਬ ਦਾ ਤੁਹਾਡਾ ਜ਼ਖਮ ਹੈ, ਫੋੜਾ ਹੈ ਜਾਂ ਟੀਕਾ ਪੱਕਿਆ ਹੋਇਆ। ਇਹਨੂੰ ਪੀਹ ਲਓ ਤਿੰਨਾਂ ਨੂੰ, ਤਿੰਨਾਂ ਨੇ, ਕਣਕ, ਜੌਂ ਤੇ ਮੂੰਗੀ ਸਾਬਤ। ਤਿੰਨਾਂ ਨੂੰ ਪਹਿਲਾਂ ਉਬਾਲਣਾ ਤੇ ਬਾਅਦ ਦੇ ਵਿੱਚ ਇਹਨਾਂ ਨੂੰ ਚੰਗੀ ਤਰ੍ਹਾਂ ਪੀਸ ਲੈਣਾ, ਪੇਸਟ ਬਣ ਜੂਗੀ। ਜਿੱਥੇ ਟੀਕਾ ਪੱਕਿਆ ਹੋਇਆ ਉਹਦੇ ਉੱਪਰ ਲੇਪ ਕਰ ਦਿਓ, ਸਵੇਰੇ, ਦੁਪਹਿਰੇ, ਸ਼ਾਮ, ਤਿੰਨ ਟਾਈਮ। 2-3 ਦਿਨਾਂ ਦੇ ਵਿੱਚ ਵਿੱਚ ਤੁਹਾਡਾ ਟੀਕਾ ਪੱਕਿਆ ਹੋਇਆ ਬਿਲਕੁਲ ਸਹੀ ਹੋ ਜੂ, 100% ਗਰੰਟੀ ਦਾ ਇਲਾਜ ਹੈ। ਜਿਨ੍ਹਾਂ ਦੇ ਫੋੜਾ ਹੋਇਆ ਹੋਇਆ ਉਹ ਵੀ ਇਸ ਲੇਪ ਨੂੰ ਤਿੰਨ ਵਾਰੀ ਲਾਉਣਾ, ਸਵੇਰੇ, ਦੁਪਹਿਰੇ, ਸ਼ਾਮ, ਫੋੜੇ ਦੇ ਉੱਪਰ। ਤੁਹਾਡਾ ਫੋੜਾ ਜੇ ਤੇ ਹਲੇ ਵਿੱਚ ਪੀਕ ਨਹੀਂ ਬਣੀ ਤਾਂ ਉੱਥੇ ਹੀ ਦਬ ਜਾਏਗਾ, ਜੇ ਪੀਕ ਬਣ ਗਈ ਤਾਂ 2 ਤੋਂ 3 ਦਿਨਾਂ ਦੇ ਵਿੱਚ ਵਿੱਚ ਬਿਲਕੁਲ ਫਿਸ ਕੇ ਠੀਕ ਹੋ ਜਾਏਗਾ। ਔਰ ਜਿਨ੍ਹਾਂ ਦੇ ਕੋਈ ਵੀ ਜ਼ਖਮ ਹੈ ਠੀਕ ਨਹੀਂ ਹੁੰਦਾ, ਉਹਦੇ ਉੱਪਰ ਵੀ ਇਦਾਂ ਹੀ, ਜ਼ਖਮ ਦੇ ਉੱਪਰ ਵੀ ਇਸ ਚੀਜ਼ ਦਾ ਲੇਪ ਕਰਨਾ ਹੈ ਤੁਸੀਂ ਨੇ, ਸਵੇਰੇ, ਦੁਪਹਿਰੇ, ਸ਼ਾਮ। ਜ਼ਖਮ ਬਿਲਕੁਲ ਠੀਕ ਹੋ ਜਾਏਗਾ, ਸ਼ੂਗਰ ਨਾ ਹੋਵੇ, ਸ਼ੂਗਰ ਤੋਂ ਬਿਨਾਂ ਵਾਲਿਆਂ ਦਾ। ਤੇ ਅੱਗ ਤੇ ਸੜਿਆ, ਜਿਹੜਾ ਕਿਸੇ ਦਾ ਅੱਗ ਨਾਲ ਸੜਿਆ ਹੋਇਆ ਜ਼ਖਮ ਹੈ, ਉਹਦੇ ਵਾਸਤੇ ਤੁਹਾਨੂੰ ਜੌਆਂ ਨੂੰ ਤਵੇ ਦੇ ਉੱਪਰ ਸਾੜ ਲਓ, ਸਵਾਹ ਬਣਾ ਲਓ, ਇਹਦੇ ਵਿੱਚ ਸਰ੍ਹੋਂ ਦਾ ਤੇਲ ਮਿਕਸ ਕਰਕੇ ਅੱਗ ਦੇ ਸੜੇ ਵਾਲੇ ਜ਼ਖਮ ਤੇ ਲਾਉਂਗੇ ਤੇ ਅੱਗ ਦਾ ਸੜਿਆ ਹੋਇਆ ਜ਼ਖਮ ਵੀ ਠੀਕ ਹੋ ਜਾਏਗਾ ਔਰ ਦਾਗ ਵੀ ਨਹੀਂ ਪਏਗਾ। ਇਹ ਗਰੰਟੀ ਦਾ ਇਲਾਜ ਹੈ ਤਿੰਨ ਚੀਜ਼ਾਂ ਦਾ। ਸੋ ਆਪ ਜੀ ਵਰਤੋ, ਹੋਰਾਂ ਨੂੰ ਵਰਤਾਓ। ਆਪ ਜੀ ਇਸ ਨੁਸਖੇ ਤੋਂ ਫਾਇਦਾ ਲਓ, ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ ਤਾਂ ਜੋ ਹਰ ਇੱਕ ਦਾ ਇਲਾਜ ਹੋ ਸਕੇ, ਹਰ ਇੱਕ ਦੇ ਤੱਕ ਇਹ ਵੀਡੀਓ ਪਹੁੰਚ ਸਕੇ। ਆਪਣੇ ਡਾਕਟਰ ਆਪ ਬਣੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।